ਗਰੀਬ ਮਰੀਜ਼ ਬਾਬੂ ਲਾਲ ਦਾ ਕਾਰਪੋਰੇਟ ਹਸਪਤਾਲ ਵਿਖੇ ਦਿਲ ਦੀ ਸਰਜਰੀ ਦਾ ਇਲਾਜ ਕੀਤਾ ਗਿਆ। ਤਸਵੀਰਾਂ ਸਾਂਝੀਆਂ ਕਰਾਂਗੇ ਕਾਰਪੋਰੇਟ ਹਸਪਤਾਲ ਦੀਆਂ, ਜਿੱਥੇ ਕਿ ਇੱਕ ਗਰੀਬ ਮਰੀਜ਼ ਦਾ ਇਲਾਜ ਕਰਕੇ ਕਾਰਪੋਰੇਟ ਹਸਪਤਾਲ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਬਾਬੂ ਲਾਲ ਦੀ ਉਮਰ ਵੀ ਕਾਫੀ ਸੀ ਤੇ ਆਪਰੇਸ਼ਨ ਵੀ ਬਹੁਤ ਔਖਾ ਸੀ, ਪਰ ਡਾਕਟਰ ਜਤਿੰਦਰ ਮਲਹੋਤਰਾ ਦੀ ਪੂਰੀ ਟੀਮ ਵੱਲੋਂ ਇਹ ਸਫਲ ਸਰਜਰੀ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ ਡਾਕਟਰ ਜਤਿੰਦਰ ਮਲਹੋਤਰਾ ਦਾ ਅਤੇ ਗਰੀਬ ਮਰੀਜ਼ ਦਾ।
ਹਾਰਟ ਦਾ ਜਿਹੜਾ ਪੇਸ਼ੈਂਟ ਸੀ, ਜਿਨ੍ਹਾਂ ਦੇ ਬਾਰੇ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ, ਕਿੰਨੀ ਕੁ ਮੁਸ਼ਕਲ ਆਈ ਆ ਤੇ ਕਿਸ ਤਰ੍ਹਾਂ ਜਿਹੜੇ ਪੇਸ਼ੈਂਟ ਦੇ ਵਿੱਚ ਜਿਹੜੀ ਸਫਲਤਾ ਮਿਲੀ?
ਇਹ ਬਾਬੂ ਰਾਮ, ਪਹਿਲੇ ਮੈਂ ਆਪਣਾ ਦੱਸ ਦਿਆਂ, ਮੈਂ doctor Jatinder Malhotra, Medical Director and Managing Director, the Corporate Hospital, Batala Road, Amritsar. Babu Lal patient ਸਾਡੇ ਕੋਲ ਕੁਝ ਦਿਨ ਪਹਿਲੇ, ਰਾਦਰ 10-15 ਦਿਨ ਪਹਿਲੇ ਐਡਮਿਟ ਹੋਏ ਸੀ। ਇਹ ਹਾਰਟ ਫੇਲੀਅਰ ਨਾਲ ਇਹਦਾ ਸਾਹ ਉਖੜ ਗਿਆ ਸੀ, ਸਾਹ ਚੜ੍ਹ ਰਿਹਾ ਸੀ, ਚੱਲਣ ਫਿਰਨ 'ਚ ਮੁਸ਼ਕਲ ਆ ਰਹੀ ਸੀ, ਰਾਦਰ ਲੇਟਣ 'ਚ ਵੀ ਮੁਸ਼ਕਲ ਆ ਰਹੀ ਸੀ। ਅਸੀਂ ਉਹਨੂੰ ਹਾਰਟ ਫੇਲੀਅਰ ਕਹਿੰਦੇ ਹਾਂ। ਹਾਰਟ ਫੇਲੀਅਰ ਨਾਲ ਸਾਡੇ ਕੋਲ ਐਡਮਿਟ ਹੋਏ ਸੀ। 2, 4, 5 ਦਿਨ ਅਸੀਂ ਇਹਨਾਂ ਦਾ ਮੈਡੀਕਲ ਮੈਨੇਜਮੈਂਟ, ਹਾਰਟ ਫੇਲ ਦਾ ਇਲਾਜ ਕੀਤਾ, ਜਿਹਦੇ ਬਾਅਦ ਇਹ ਕੁਝ ਸਥਿਰ ਹੋ ਗਏ, ਕੁਝ ਬੈਟਰ ਹੋ ਗਏ, ਕੁਝ ਸੈਟਲ ਹੋ ਗਏ। ਉਸ ਤੋਂ ਬਾਅਦ ਅਸੀਂ ਸਾਰੇ ਮਰੀਜ਼ਾਂ 'ਚ ਇਸ ਤਰ੍ਹਾਂ ਹੀ ਹੁੰਦਾ, ਜਿਹੜੇ ਵੀ ਪੇਸ਼ੈਂਟ ਹਾਰਟ ਫੇਲੀਅਰ ਕਰਕੇ ਆਉਂਦੇ ਆ, ਉਹਨਾਂ 'ਚ ਅਸੀਂ ਸਭ ਤੋਂ ਪਹਿਲਾਂ ਉਹਨਾਂ ਦੀ ਮੈਡੀਕਲ ਮੈਨੇਜਮੈਂਟ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਉਹਦਾ ਹਾਰਟ ਫੇਲ ਕਿਉਂ ਹੋਇਆ, ਉਹਦਾ ਕਾਰਨ ਲੱਭਣ ਲਈ ਅਸੀਂ ਉਹਦੀ ਐਂਜੀਓਗ੍ਰਾਫੀ ਕਰ ਲੈਂਦੇ ਹਾਂ ਜਦੋਂ ਪੇਸ਼ੈਂਟ ਫਿਟ ਹੁੰਦਾ ਹੈ, ਕਿਉਂਕਿ ਐਂਜੀਓਗ੍ਰਾਫੀ 'ਚ ਪੇਸ਼ੈਂਟ ਨੂੰ ਲੇਟਣਾ ਪੈਂਦਾ ਹੈ ਕਰੀਬ ਕਰੀਬ 10-15 ਮਿੰਟ ਲਈ। ਇਸ ਕਰਕੇ ਹਾਰਟ ਫੇਲ ਵਾਲਾ ਪੇਸ਼ੈਂਟ ਬੈੱਡ ਤੇ ਲੇਟ ਨਹੀਂ ਸਕਦਾ, ਉਹਨੂੰ ਪਹਿਲੇ ਮੈਨੇਜ ਕਰਕੇ ਫਿਰ ਉਹਦੀ ਐਂਜੀਓਗ੍ਰਾਫੀ ਹੁੰਦੀ ਹੈ। ਇਹਨਾਂ ਦੀ ਅਸੀਂ ਜਦੋਂ ਐਂਜੀਓਗ੍ਰਾਫੀ ਕੀਤੀ ਤਾਂ ਉਹ 'ਚ ਸਾਰੀਆਂ ਨਾੜੀਆਂ, ਆਲਮੋਸਟ ਸਾਰੀਆਂ ਨਾੜੀਆਂ, ਤਿੰਨ ਚਾਰ ਨਾੜੀਆਂ ਬੰਦ ਆਈਆਂ, ਜਿਹੜੀਆਂ ਵੈਸਲ ਸਟੈਂਟੇਬਲ ਨਹੀਂ ਸੀ। ਸਟੈਂਟੇਬਲ ਨਹੀਂ ਸੀ ਦਾ ਮਤਲਬ ਇਹ ਹੁੰਦਾ ਹੈ ਕਿ ਉਹਨਾਂ 'ਚ ਸਟੈਂਟ ਨਹੀਂ ਪੈ ਸਕਦੇ ਸੀ ਜਾਂ ਜ਼ਰੂਰਤ ਤੋਂ ਜ਼ਿਆਦਾ ਪੈਣੇ ਸੀ, ਇਸ ਕਰਕੇ ਉਹ ਸਟੈਂਟੇਬਲ ਵੈਸਲ ਨਹੀਂ ਸੀ, ਇਸ ਨਾਲ ਬਾਈਪਾਸ ਕਰਨਾ ਜ਼ਰੂਰੀ ਸੀ। ਇਹਨਾਂ ਕੋਲ ਆਯੁਸ਼ਮਾਨ ਦਾ ਕਾਰਡ ਸੀ। ਆਯੁਸ਼ਮਾਨ ਦੇ ਕਾਰਡ 'ਚ ਬਾਈਪਾਸ ਸਰਜਰੀ ਹੋ ਜਾਂਦੀ ਹੈ, ਪਰ ਜਦੋਂ ਇੰਨੀ ਟ੍ਰਿਕੀ ਸਰਜਰੀ ਹੋਵੇ, ਜਦੋਂ ਇੰਨਾ ਡਿਫਿਕਲਟ ਸਰਜਰੀ ਹੋਵੇ। ਡਿਫਿਕਲਟ ਕਿਉਂ? ਡਿਫਿਕਲਟ ਇਸ ਕਰਕੇ because ਇਹਨਾਂ ਦਾ ਹਾਰਟ ਜਿਹੜਾ ਸੀ ਉਹ 25-30% ਕੰਮ ਕਰ ਰਿਹਾ ਸੀ। ਰਿਪੀਟਿਡ ਹਾਰਟ ਫੇਲੀਅਰ ਕਰਕੇ ਜਾਂ ਰਿਪੀਟਿਡ MI ਕਰਕੇ, ਰਿਪੀਟਿਡ ਹਾਰਟ ਅਟੈਕ ਕਰਕੇ ਇਹਨਾਂ ਦਾ ਹਾਰਟ ਸਲੋਲੀ ਸਲੋਲੀ ਡੈਮੇਜ ਹੋਣਾ ਸ਼ੁਰੂ ਹੋ ਗਿਆ। ਜਦੋਂ ਤੱਕ ਸਾਡੇ ਕੋਲ ਆਏ, ਇਹਨਾਂ ਦਾ ਹਾਰਟ 25-30% ਕੰਮ ਕਰ ਰਿਹਾ ਸੀ। ਜਿਨ੍ਹਾਂ ਦਾ ਮਰੀਜ਼ਾਂ ਦਾ ਹਾਰਟ 25 ਤੋਂ 30% ਕੰਮ ਕਰਦਾ, ਪੂਰਾ ਕੰਮ ਨਹੀਂ ਕਰਦਾ, ਪੂਰਾ ਮਤਲਬ 60% ਕੰਮ ਨਹੀਂ ਕਰਦਾ, ਉਹਨਾਂ 'ਚ ਹਾਰਟ ਜਿਹੜਾ ਬਾਈਪਾਸ ਸਰਜਰੀ ਥੋੜ੍ਹੀ ਟ੍ਰਿਕੀ ਹੋ ਜਾਂਦੀ ਹੈ, ਕਿਉਂਕਿ ਉਹਦੇ 'ਚ ਕਿਸੇ ਵੀ ਵੇਲੇ IABP ਇੱਕ ਬੈਲੂਨ ਹੁੰਦਾ ਹੈ, ਇੰਟਰਾ ਐਓਰਟਿਕ ਬੈਲੂਨ ਪੰਪ ਹੁੰਦਾ ਹੈ, ਉਹ ਬੈਲੂਨ ਪੈਂਦਾ ਉਹਦੇ 'ਚ। ਉਹ ਬੈਲੂਨ ਸਾਨੂੰ ਸਰਕਾਰ ਉਹਦੇ ਖਰਚਾ ਨਹੀਂ ਦਿੰਦੀ, because balloon ਦਾ ਆਪਣਾ ਹੀ 40,000 ਰੁਪਏ ਦਾ ਬੈਲੂਨ ਹੈ।
ਇਹ ਗਰੀਬ ਬੰਦੇ ਸੀ, ਇਹ ਬੈਲੂਨ ਅਫੋਰਡ ਨਹੀਂ ਕਰ ਪਾਉਂਦੇ ਸੀ। ਸੋ ਇਸ ਕਰਕੇ ਹਸਪੀਟਲ ਨਾਲ ਥੋੜ੍ਹੀ ਜਿਹੀ ਮਨ ਮੁਟਾਵ ਹੋਇਆ ਕਿ ਅਸੀਂ ਇਹ ਸਰਜਰੀ ਕਰਾਣੀ ਵੀ ਇੱਥੋਂ ਹੀ ਆ, because ਇਹਨਾਂ ਦੇ ਆਲਰੇਡੀ ਦੋ ਤਿੰਨ ਪੇਸ਼ੈਂਟਸ ਨੂੰ ਅਸੀਂ ਇਸੇ ਚੱਕਰ ਚੋਂ ਕੱਢਿਆ ਹੋਇਆ ਸੀ, ਇਸੇ ਬਿਮਾਰੀ ਚੋਂ ਕੱਢਿਆ ਸੀ ਕੁਝ ਸਾਲ ਪਹਿਲੇ। ਉਹੀ ਪੇਸ਼ੈਂਟ ਸਾਡੇ ਕੋਲ ਲੈ ਕੇ ਆਇਆ ਸੀ ਸਾਡੇ ਕੋਲ ਕਿ ਡਾਕਟਰ ਸਾਹਿਬ, ਮੈਨੂੰ ਤੁਸੀਂ ਬਚਾਇਆ ਸੀ। ਕਿੰਨੇ ਸਾਲ ਹੋ ਗਏ? 4-5 ਸਾਲ ਮੇਰੇ ਖਿਆਲ ਪਹਿਲੇ ਆਏ ਸੀ। ਤੇ ਉਸ ਤੋਂ ਬਾਅਦ ਇਹ ਮਰੀਜ਼ ਲੈ ਕੇ ਆਏ, ਜਿਸ ਕਰਕੇ ਸਾਨੂੰ ਪ੍ਰੋਬਲਮ ਇਹੀ ਪ੍ਰੋਬਲਮ ਆ ਰਹੀ ਸੀ ਕਿ IABP ਪੈਣਾ ਹੈ ਜਾਂ ਨਹੀਂ ਪੈਣਾ ਜਾਂ ਕੀ ਪ੍ਰੋਬਲਮ ਹੈ। ਉਹਦੇ 'ਚ ਅਸੀਂ ਕੁਝ ਮਨ ਮੁਟਾਵ ਹੋਇਆ, ਲੇਕਿਨ ਅਲਟੀਮੇਟਲੀ ਅਸੀਂ ਹਸਪੀਟਲ ਨੇ ਪੂਰਾ ਆਪਣਾ ਮੋਢਾ ਦਿੱਤਾ ਇਹਨਾਂ ਨੂੰ ਕਿ ਅਸੀਂ ਜੋ ਵੀ ਹੋਏਗਾ, ਜਿੰਨਾ ਵੀ ਖਰਚਾ ਹੋਏਗਾ, ਆਯੁਸ਼ਮਾਨ ਤੋਂ ਉੱਪਰ ਵੀ ਜਿੰਨਾ ਖਰਚਾ ਹੋਏਗਾ, ਹਸਪੀਟਲ ਭਰੇਗਾ ਔਰ ਹਸਪੀਟਲ ਆਪਣੇ ਖਰਚੇ ਤੇ ਇਹਨਾਂ ਦਾ ਬਾਈਪਾਸ ਕਰਾਏਗਾ। IABP, bypass, ਦਵਾਈਆਂ, laboratory, hospital, best possible surgeon, ਸਭ ਕੁਝ ਕਰਕੇ ਅਸੀਂ ਇਹਨਾਂ ਦਾ 5 ਦਿਨ ਪਹਿਲੇ ਬਾਈਪਾਸ ਸਰਜਰੀ ਕੀਤੀ ਔਰ ਅੱਜ ਪੇਸ਼ੈਂਟ ਬਿਲਕੁਲ ਠੀਕ ਹੈ। ਇਹ ਪੇਸ਼ੈਂਟ ਅੱਜ ਡਿਸਚਾਰਜ ਹੋ ਕੇ ਘਰ ਜਾ ਰਿਹਾ ਹੈ। ਅਸੀਂ ਵੈਸੇ ਹਰ ਮਹੀਨੇ 20 ਤੋਂ 25 ਬਾਈਪਾਸ ਸਰਜਰੀਜ਼, ਜਿਹਦੇ 'ਚ ਵੈਲਵ ਰਿਪਲੇਸਮੈਂਟ, ਚਾਹੇ ਉਹ ਮਾਈਟਰਲ ਹੈ, ਚਾਹੇ ਐਓਰਟਿਕ ਹੈ, ਚਾਹੇ DVR ਹੈ, ਚਾਹੇ ਉਹ ਸਾਰੀਆਂ ਚੀਜ਼ਾਂ ਇਹਨਾਂ ਦੇ ਪ੍ਰੈਸ ਨੋਟ 'ਚ ਮੈਂ ਮੈਂਸ਼ਨ ਵੀ ਕੀਤੀਆਂ। ਜਿੱਦਾਂ ਐਟਰੀਅਲ ਸੈਪਟਲ ਡਿਫੈਕਟ ਹੈ, ਵੈਂਟਰੀਕੂਲਰ ਸੈਪਟਲ ਡਿਫੈਕਟ ਹੈ, ਬਹੁਤ ਸਾਰੀਆਂ ਹਾਰਟ ਦੇ ਆਪਰੇਸ਼ਨ ਹੁੰਦੇ ਆ ਜਿਹੜੇ ਕਿ ਅਸੀਂ ਆਪਣੇ ਹਸਪੀਟਲ ਸਾਰੇ ਕਰ ਰਹੇ ਹਾਂ। ਬਾਈਪਾਸ ਸਰਜਰੀ ਤਾਂ ਅਸੀਂ ਹਰ ਇੱਕ ਦਿਨ ਛੱਡ ਕੇ ਜਾਂ ਰੋਜ਼ ਕਰ ਰਹੇ ਹਾਂ। ਉਹਨਾਂ 'ਚ ਇੱਕ ਸਰਜਰੀ ਇਹ ਵੀ ਹੈ, ਲੇਕਿਨ ਡਿਫਿਕਲਟੀ ਕਿਉਂ ਸੀ ਉਹ ਵੀ ਮੈਂ ਸਾਰਾ ਸਮਝਾਤਾ। ਇੱਕ ਫਾਈਨੈਂਸ਼ੀਅਲ ਡਿਫਿਕਲਟੀ ਸੀ, ਉਹ ਵੀ ਸਮਝਾਤਾ, ਔਰ ਦੂਸਰਾ ਜਿਹੜੀ ਇਹਦੀ ਟੈਕਨੀਕਲ ਡਿਫਿਕਲਟੀ ਸੀ, ਅਸੀਂ ਉਹ ਵੀ ਦੱਸਤਾ। ਇਸ ਪੇਸ਼ੈਂਟ ਨੂੰ ਅਸੀਂ ਠੀਕ ਠਾਕ ਕਰਕੇ ਬਹੁਤ ਮਿਹਨਤ ਲੱਗੀ ਅਸੀਂ ਆਪਣਾ, because ਸਾਡਾ ਇੱਕ ਪ੍ਰੈਸਟੀਜ ਇਸ਼ੂ ਵੀ ਸੀ। ਜੇ ਅਸੀਂ ਸਾਰੀ ਫਾਈਨੈਂਸ਼ੀਅਲ ਅਸਿਸਟੈਂਸ ਦਿੱਤੀ ਇਹਨੂੰ, ਸਾਡਾ ਪ੍ਰੈਸਟੀਜ ਇਸ਼ੂ ਸੀ ਕਿ ਅਸੀਂ ਇਸ ਪੇਸ਼ੈਂਟ ਨੂੰ ਹਰ ਹਾਲ 'ਚ ਬਚਾ ਕੇ ਹੀ ਘਰ ਭੇਜਣਾ ਹੈ। ਸਾਡੇ ਕੋਲ ਤੇ ਇਵਨ ਉਹ ਕੰਸੈਂਟ ਵੀ ਨਹੀਂ ਪ੍ਰੋਪਰ ਲਿੱਤੀ ਗਈ, because ਜਦੋਂ ਇਹਨਾਂ ਨੂੰ ਅਸੀਂ ਇਹ ਕਹਿੰਦੇ ਸੀ ਕਿ ਇਹ ਪੇਸ਼ੈਂਟ 'ਚ ਮੋਰਟੈਲਿਟੀ ਐਂਡ ਮੋਰਬਿਡਿਟੀ ਹਰ ਪੇਸ਼ੈਂਟ ਨੂੰ
ਓਕੇ ਜੀ।
ਹਾਂਜੀ
ਸਰ।
ਮੇਰਾ ਨਾਮ ਧਰਮਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਆਪਰੇਟ ਬਾਰੇ ਜਿਹੜਾ ਡਾਕਟਰ ਸਾਹਿਬ ਨੇ ਕੀਤਾ?
ਮੈਂ ਜੋ ਆਯੁਸ਼ਮਾਨ ਕਾਰਡ ਤੇ ਡਾਕਟਰ ਸਾਹਿਬ ਨੇ ਸਰਜਰੀ ਕਰਨੀ ਸੀ, ਉਹ ਮੈਂ ਬਾਈਪਾਸ ਸਰਜਰੀ ਉਹ ਆਪਣੇ ਪਿਤਾ ਜੀ ਦੀ ਉਹਨਾਂ ਨੇ ਕਰ ਦਿੱਤੀ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ।
ਕਿੱਥੇ ਹੋਈ ਸਰਜਰੀ? ਕੀ ਨਾਮ ਹਸਪੀਟਲ ਦਾ, ਡਾਕਟਰ ਸਾਹਿਬ ਦਾ?
ਡਾਕਟਰ ਸਾਹਿਬ ਦਾ ਨਾਮ ਪਤਾ ਜੀ। ਡਾਕਟਰ ਸਾਹਿਬ ਨੇ ਜਤਿੰਦਰ ਮਲਹੋਤਰਾ ਕਾਰਪੋਰੇਟ ਹਸਪਤਾਲ ਵਿੱਚ ਜੀ ਮੇਰੇ ਪਿਤਾ ਜੀ ਦਾਖਲ ਸਨ। ਉਹਨਾਂ ਦਾ ਜੋ ਬਾਈਪਾਸ ਸਰਜਰੀ ਸੀ, ਉਹ ਡਾਕਟਰ ਸਾਹਿਬ ਨੇ ਆਯੁਸ਼ਮਾਨ ਕਾਰਡ ਤੇ ਕਰ ਦਿੱਤੀ ਜੀ।
ਹਸਪੀਟਲ ਦਾ ਜਿਹੜਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ ਤੁਹਾਡੇ ਨਾਲ? ਪੂਰਾ ਕੋਆਪਰੇਟ ਕਰਦੇ ਰਹੇ ਤੁਹਾਡੇ ਨਾਲ?
ਹਾਂਜੀ, ਇਹਨੇ ਪੂਰਾ ਮੈਨੂੰ ਸਹਿਯੋਗ ਦਿੱਤਾ ਜੀ ਡਾਕਟਰ ਸਾਹਿਬ ਨੇ ਤੇ ਮੇਰਾ ਇਲਾਜ ਬਹੁਤ ਸਹੀ ਹੋਇਆ ਜੀ।
ਠੀਕ।
ਠੀਕ।